YouTube ਤੇ। ਅੱਜ ਆਪਾਂ YouTube ਤੇ ਲਾਈਵ ਹੋਏ ਆ ਤੇ ਵੀਡੀਓ ਤਾਂ ਨਹੀਂ ਆਪਾਂ ਕੋਈ ਅਪਲੋਡ। ਲਾਈਵ ਹੋਣ ਦਾ ਕਾਰਨ ਆ, ਆਪਾਂ ਮੈਂ ਆਖਿਆ ਵੀ ਆਪਾਂ ਜਾਣਕਾਰੀ ਦੇ ਦਈਏ ਜਿੰਨੇ ਮਿੱਤਰ ਪਿਆਰੇ ਆਪਣੇ ਚੈਨਲ ਤੇ ਜੁੜੇ ਹੋਏ ਨੇ ਵੱਧ ਤੋਂ ਵੱਧ, ਹਨਾ, ਵੀ ਮੇਲਾ ਜੋ ਆ ਰਿਹਾ ਨਾਭੇ ਦਾ ਘੋੜਿਆਂ ਦਾ, ਬਹੁਤ ਹੀ ਜਾਨਵਰ ਪਹੁੰਚ ਜਾਂਦੇ ਨੇ ਮੇਲੇ ਦੇ ਉੱਤੇ, ਉਹਦੀ ਅਪਡੇਟ ਦੇਣੀ ਸੀ ਆਪਾਂ ਨੇ। ਤੇ ਵੀਡੀਓ ਆਪਾਂ ਕੋਈ ਅਪਲੋਡ ਕਰੀ ਨਹੀਂ ਪਹਿਲਾਂ, ਟਾਈਮ ਨਹੀਂ ਲੱਗਾ, ਥੋੜ੍ਹਾ ਜਿਹਾ ਬਿਜੀ ਜ਼ਿਆਦਾ ਸੀ ਕੰਮਾਂ ਕਾਰਾਂ 'ਚ। ਤੇ ਮੈਂ ਸੋਚਿਆ ਵੀ ਅੱਜ ਆਪਾਂ ਲਾਈਵ ਹੋ ਕੇ ਸਾਰੇ ਮਿੱਤਰ ਪਿਆਰਿਆਂ ਨੂੰ ਆਪਣਾ ਜੋ ਮੇਲੇ ਦੀ ਜਾਣਕਾਰੀ ਆ ਸਾਂਝੀ ਕਰ ਦਈਏ ਆਪਾਂ ਤੁਹਾਡੇ ਨਾਲ। ਤੇ ਇੱਧਰ ਆਪਣੇ ਜਾਨਵਰ ਖੜੇ ਨੇ, ਤੁਹਾਨੂੰ ਦਿਖਾ ਦਈਏ ਪਹਿਲਾਂ ਆਪਣਾ ਜਾਨਵਰਾਂ ਤੇ ਨਿਗਾਹ ਮਰਵਾ ਦਈਏ ਮੋਟੀ ਮੋਟੀ ਜੀ। ਤੇ ਇੱਧਰ ਆਪਣੀ ਵਛੇਰੀ ਆ, ਤੁਸੀਂ ਦੇਖ ਰਹੇ ਹੋ। ਉਧਰ ਆਪਣੀ ਆ ਗਈ ਚੰਨੋ ਤੇ ਇੱਧਰ ਆਪਣੀ ਆ ਲਾਟੋ। ਚੱਲ ਬੇਟਾ ਉਧਰ ਚੱਲ ਪੁੱਤ। ਤੇ ਇੱਧਰ ਘੋੜੀ ਆ ਮਿੱਤਰੋ ਆਪਣੀ, ਆਹ ਚੰਬੀ ਆ ਘੋੜੀ, ਮਗਰ ਵਛੇਰੀ ਦਿੱਤੀ ਨੇ ਇਸ ਵਾਰ, ਚੰਬੀ ਵਛੇਰੀ ਦਿੱਤੀ ਆ। ਪਹਿਲਾਂ ਨੇ ਦੋ ਵਾਰੀ ਨੁਕਰਾ ਵਛੇਰਾ ਦਿੱਤਾ। ਵਛੇਰੀ ਬਹੁਤ ਸੋਹਣੀ ਆ ਤੇ ਨੀਲੀ ਚੰਬੀ ਵਛੇਰੀ ਬਣ ਜਾਣਾ ਇਹਨੇ। ਵਾਈਟ ਸ਼ਾਨ ਕੁੜੇ ਦੀ ਬੱਚੀ ਆ ਇਹ ਵਛੇਰੀ। ਤੇ ਇੱਧਰ ਆਪਣੀ ਘੋੜੀ ਆ ਗਈ, ਇਹ ਹੁਣ ਗੱਭਣ ਆ ਦੋਸਤੋ ਘੋੜੀ, ਲਾਲ ਚੰਬੀ ਆਪਣੀ। ਤੇ ਮੇਲੇ ਦੀ ਅਪਡੇਟ ਅਪਡੇਟ ਦੇਣੀ ਸੀ ਨਾਭੇ ਦੀ, ਤਾਂ ਕਰਕੇ ਅੱਜ ਆਪਾਂ ਲਾਈਵ ਹੋਇਆ। ਤੇ ਲਾਡੋ ਉਰੇ ਆ ਪੁੱਤਾ, ਓਏ ਲਾਡੋ ਉਰੇ ਆ, ਉਰੇ ਆ, ਉਰੇ ਉਰੇ ਉਰੇ। ਤੇ ਦੱਸਿਓ ਮਿੱਤਰੋ ਕਿਵੇਂ ਹੋ, ਜਾਨਵਰ ਆਪਣੇ ਕਿਵੇਂ ਨੇ, ਤੇ ਜਰੂਰ ਕਮੈਂਟ ਜਰੂਰ ਕਰਿਓ। ਆ ਵਛੇਰੀ ਇੱਧਰ ਆਪਣੀ ਤੇ ਬਹੁਤ ਸੋਹਣੀ ਬਣੂਗੀ ਮੇਰੇ ਹਿਸਾਬ ਨਾਲ, ਨੀਲੀ ਲੀਲੀ ਚੰਬੀ ਵਛੇਰੀ ਬਣਨਾ ਇਹਨੇ, ਸ਼ਾਨਦਾਰ ਵਛੇਰੀ ਬਣੂ ਪੂਰੀ ਐਨ। ਤੇ ਹਟ ਜਾ ਪੁੱਤ। ਘੋੜੀ ਹੁਣ ਆਪਣੀ ਗੱਭਣ ਆ, ਰਾਜ ਗੁਲਜ਼ਾਰ ਘੋੜੇ ਤੋਂ, ਚੈਂਪੀਅਨ ਘੋੜਾ ਸਾਰੰਗ ਖੇੜੇ ਦਾ, ਫਸਟ ਪੋਜੀਸ਼ਨ ਤੇ ਆਇਆ ਸੀਗਾ ਉਹ ਸਾਰੰਗ ਖੇੜੇ ਤੋਂ। ਤੇ ਅਠਾਹਠ ਇੰਚ ਹਾਈਟ ਆ ਘੋੜੇ ਦੀ, ਬਹੁਤ ਚੰਗਾ ਘੋੜਾ ਤੇ ਰਿਜ਼ਲਟ ਉਹਦੇ ਬਹੁਤ ਸੋਹਣੇ ਨੇ, ਬਾ ਕਮਾਲ ਰਿਜ਼ਲਟ ਨੇ ਘੋੜੇ ਦੇ ਤੇ ਬਹੁਤ ਸੋਹਣੇ ਰਿਜ਼ਲਟ ਨੇ ਘੋੜੇ ਦੇ ਉਹਦੇ। ਤੇ ਅੱਜ ਆਪਾਂ ਲਾਈਵ ਹੋਏ ਆ ਇਸ ਵਿਸ਼ੇ ਤੇ, ਨਾਭੇ ਮੇਲਾ ਆ ਰਿਹਾ ਦੋਸਤੋ ਆਪਣਾ ਘੋੜੇ ਘੋੜੀਆਂ ਦਾ। ਜਿਹੜੇ ਵੀ ਮਿੱਤਰ ਪਿਆਰੇ ਸੇਲ ਪਰਚੇਜ ਦਾ ਕੰਮ ਕਰਦੇ ਨੇ ਜਾਂ ਜਿਹੜੇ ਸ਼ੌਂਕ ਰੱਖਦੇ ਨੇ ਘੋੜੇ, ਜਿਨ੍ਹਾਂ ਨੇ ਘੋੜੇ ਖਰੀਦਣੇ ਆ ਜਾਂ ਘੋੜੀਆਂ ਖਰੀਦਣੀਆਂ ਨੇ, ਜ਼ਰੂਰ ਪਹੁੰਚਿਓ ਉੱਥੇ। ਤੇ ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਮੇਲਾ ਵੇਖਣਾ ਤਾਂ ਉਹ ਵੀ ਜ਼ਰੂਰ ਪਹੁੰਚਿਓ। ਅੱਠ ਤਰੀਕ ਤੋਂ ਬਾਰਾਂ ਤਰੀਕ ਤੱਕ ਮੇਲਾ ਲੱਗਣਾ, ਅੱਠ ਸਤੰਬਰ ਤੋਂ ਬਾਰਾਂ ਸਤੰਬਰ ਤੱਕ ਦੋਸਤੋ।
ਤੇ ਜਿਹੜਾ ਦੇਖਣ ਵਾਲਾ ਮਾਹੌਲ ਆ ਉਹ ਦਸ ਤੇ ਗਿਆਰਾਂ ਨੂੰ ਜ਼ਿਆਦਾ ਗਾ। ਤੇ ਉਸ ਦਿਨ ਘੋੜੇ ਵੀ ਪਹੁੰਚਣਗੇ, ਜਿੰਨੇ ਵੀ ਸਾਨੀ ਘੋੜੇ ਨੇ, ਨਾਮਵਰ ਘੋੜੇ ਨੇ ਉੱਧਰਲੇ ਏਰੀਏ ਦੇ ਜਾਂ ਹੋਰ ਵੀ ਦੂਰੋਂ ਦੂਰੋਂ ਬਹੁਤ ਘੋੜੇ ਪਹੁੰਚਣਗੇ। ਸ਼ਾਮ ਨੂੰ ਬਹੁਤ ਰੌਣਕਾਂ ਲੱਗਦੀਆਂ ਨੇਗੀਆਂ। ਤੇ ਜੇ ਆਪਣੇ ਕੋਲੇ ਵੀਡੀਓ ਉੱਥੇ ਆ ਗਈ ਪਿਛਲੇ ਸਾਲ ਵਾਲੀ, ਆਪਾਂ ਅਪਲੋਡ ਕਰ ਦਾਂਗੇ ਵੀ ਰੌਣਕ ਬਹੁਤ ਲੱਗਦੀ ਆ। ਤੇ ਇੱਕ ਦੂਜੇ ਨੂੰ ਡਿਸਪਲੇ ਕਰਦੇ ਨੇ ਘੋੜੇ ਉੱਥੇ, ਬਹੁਤ ਚੰਗੇ ਚੰਗੇ ਘੋੜੇ ਆਉਂਦੇ ਨੇ ਉੱਥੇ। ਤੇ ਜਿਹੜੇ ਮਿੱਤਰ ਪਿਆਰੇ ਸ਼ੌਂਕ ਰੱਖਦੇ ਨੇ ਘੋੜਿਆਂ ਦਾ, ਤਾਂ ਜ਼ਰੂਰ ਪਹੁੰਚੋ ਅੱਠ ਸਤੰਬਰ ਤੋਂ ਆਪਣਾ ਬਾਰਾਂ ਸਤੰਬਰ ਤੱਕ। ਤੇ ਪੋਸਟਰ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਵੀਡੀਓ ਦੇ ਵਿੱਚ ਹੀ ਦੋਸਤੋ, ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਆ ਰਿਹਾ ਪੋਸਟਰ ਦੋਸਤੋ। ਘੋੜੇ ਘੋੜੀਆਂ ਦਾ ਮੇਲਾ ਨਾਭਾ, ਜ਼ਿਲ੍ਹਾ ਪਟਿਆਲਾ, ਅੱਠ ਸਤੰਬਰ ਤੋਂ ਬਾਰਾਂ ਸਤੰਬਰ ਤੱਕ ਲੱਗਣਾਗਾ। ਤੇ ਜਿਹੜੇ ਮਿੱਤਰ ਪਿਆਰੇ ਸ਼ੌਂਕ ਰੱਖਦੇ ਨੇ ਘੋੜਿਆਂ ਦਾ, ਜ਼ਰੂਰ ਪਹੁੰਚਿਓ। ਆਪਾਂ ਵੀ ਗਿਆਰਾਂ ਤਰੀਕ ਨੂੰ ਪਹੁੰਚਾਂਗੇ ਤੇ ਮੇਲਾ ਦੇਖਾਂਗੇ ਸਾਰਾ ਤੇ ਵੀਡੀਓ ਕਵਰ ਕਰਾਂਗੇ। ਤੇ ਵੀਡੀਓ ਆਪਾਂ ਤੁਹਾਨੂੰ, ਜਿਹੜੇ ਵੀ ਮਿੱਤਰ ਪਿਆਰੇ ਨਹੀਂ ਜਾ ਸਕਦੇ, ਉਹਨਾਂ ਨੂੰ ਆਪਾਂ ਸਾਰਾ ਮੇਲਾ ਦਿਖਾਵਾਂਗੇ ਆਪਣੀ ਵੀਡੀਓ ਦੇ ਰਾਹੀਂ। ਤੇ ਵੀਡੀਓ ਨੂੰ ਨੂੰ ਸ਼ੇਅਰ ਕਰ ਦਿਓ ਦੋਸਤੋ, ਜਿਹੜੇ ਹੋਰ ਮਿੱਤਰ ਪਿਆਰੇ ਨੇ ਉਹਨਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ। ਨਾਭੇ ਮੇਲਾ ਆ ਗਿਆ, ਤਿਆਰੀ ਕਰ ਲਓ। ਉਹ ਤੋਂ ਬਾਅਦ ਪੰਦਰਾਂ ਸਤੰਬਰ ਤੋਂ ਇੱਕੀ ਬਾਈ ਸਤੰਬਰ ਤੱਕ ਜਗਰਾਵਾਂ ਦੀ ਮੰਡੀ ਵੀ ਚੱਲ ਪੈਣੀ ਆ ਨਾਲ ਦੀ ਨਾਲ ਮੇਲਾ, ਉਹ ਵੀ ਬਹੁਤ ਮਸ਼ਹੂਰ ਆ ਤੇ ਉੱਥੇ ਵੀ ਬਹੁਤ ਰੌਣਕਾਂ ਲੱਗਣੀਆਂ ਨੇ, ਉੱਥੇ ਵੀ ਪਹੁੰਚਾਂਗੇ ਆਪਾਂ ਤੇ ਵੀਡੀਓ ਉੱਥੇ ਦੀ ਵੀ ਕਵਰ ਕਰਾਂਗੇ ਆਪਾਂ ਸਾਰਾ, ਜਿੰਨਾ ਵੀ ਹੋ ਸਕਿਆ ਉਨਾ ਮੇਲਾ ਜਾਂ ਘੋੜੇ ਘੋੜੀਆਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ ਤੇ ਅੱਗੇ ਗਰੁੱਪਾਂ 'ਚ ਪਾ ਦਿਓ, ਤਾਂ ਜੋ ਹਰੇਕ ਜਿਹੜੇ ਕੋਈ ਮਿੱਤਰ ਪਿਆਰਾ, ਨਵਿਆਂ ਨੂੰ ਨਹੀਂ ਪਤਾ ਲੱਗਦਾ, ਜਿਹੜੇ ਵੀ ਪੁਰਾਣੇ ਨੇਗੇ ਉਹਨਾਂ ਨੂੰ ਪਤਾ ਹੁੰਦਾ ਚਲੋ ਤਰੀਕਾਂ ਦਾ, ਹਨਾ। ਤੇ ਜਿਹੜੇ ਨਵੇਂ ਮਿੱਤਰ ਪਿਆਰੇ ਸ਼ੌਂਕ ਰੱਖਦੇ ਨੇ ਜਾਂ ਜਿਨ੍ਹਾਂ ਨੂੰ ਚਾਹਨਾ ਹੁੰਦੀ ਆ ਵੀ ਆਪਾਂ ਮੇਲਾ ਦੇਖਣਾ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਜ਼ਰੂਰ ਗਰੁੱਪਾਂ ਗਰੁੱਪਾਂ 'ਚ ਲਿੰਕ ਤੇ ਸ਼ੇਅਰ ਕਰ ਦਿਓ WhatsApp ਦੇ ਉੱਪਰ, ਹਨਾ, ਤੇ ਮਿੱਤਰ ਪਿਆਰੇ ਦੇਖ ਸਕਣ। ਜਿਨ੍ਹਾਂ ਨੇ ਮੇਲਾ ਦੇਖਣਾ ਸ਼ੌਂਕ ਵਜੋਂ ਪੂਰਾ, ਉਹ ਦਸ ਤੇ ਗਿਆਰਾਂ ਨੂੰ ਜ਼ਰੂਰ ਪਹੁੰਚੋ। ਦਸ ਤੇ ਗਿਆਰਾਂ ਨੂੰ ਐਨ ਫੁੱਲ ਨਜ਼ਾਰੇ ਹੋਣਗੇ ਤੇ ਗਿਆਰਾਂ ਤਰੀਕ ਨੂੰ ਐਨ ਪੜਾਕੀ ਪੈਣੇ ਆ ਜਾਨਵਰ, ਘੋੜੇ, ਜਿੰਨੇ ਵੀ ਘੋੜੇ ਨੇ ਉੱਧਰਲੇ ਏਰੀਏ ਦੇ ਸਾਰੇ ਘੋੜੇ ਪਹੁੰਚਣਗੇ ਦੋਸਤੋ ਉੱਥੇ। ਤੇ ਬਾਕੀ ਸਾਰੇ ਘੋੜੇ ਪਾਲਕਾਂ ਨੂੰ ਬੇਨਤੀ ਆ, ਜਿੰਨੇ ਵੀ ਦੂਰ ਦੂਰ ਤੱਕ ਮਿੱਤਰ ਪਿਆਰੇ ਆਪਣੀ ਵੀਡੀਓ ਦੇਖ ਰਹੇ ਨੇ, ਤੇ ਜ਼ਰੂਰ ਪਹੁੰਚਿਓ ਸਾਰੇ ਜਾਣੇ। ਤੇ ਘੋੜਾ ਜਿਹੜੇ ਘੋੜੇ ਲਿਆ ਸਕਦੇ ਨੇ, ਘੋੜੇ ਘੋੜੀਆਂ ਜਿਨ੍ਹਾਂ ਨੇ ਸੇਲ ਪਰਚੇਜ ਕਰਨੀ ਆ, ਉਹ ਵੀ ਬਾਈ ਜ਼ਰੂਰ ਪਹੁੰਚਿਓ। ਤੇ ਜਿਨ੍ਹਾਂ ਨੇ ਦੇਖਣਾ, ਮੇਲੇ ਦੀ ਰੌਣਕ ਵਧਾਉਣੀ ਆ, ਉਹ ਵੀ ਜ਼ਰੂਰ ਪਹੁੰਚਿਓ, ਕਿਉਂਕਿ ਆਪਣੇ ਪੰਜਾਬ ਦਾ ਕਲਚਰ ਆ ਇੱਕ, ਤੇ ਲੋਕ ਬਾਹਰ ਜਾਈ ਜਾ ਰਹੇ ਨੇ, ਹਨਾ। ਤੇ ਇਹ ਚੀਜ਼ਾਂ ਵੀ ਆਪਣੇ ਇੱਕ ਆਪਣਾ ਪੰਜਾਬ ਦਾ ਹਿੱਸਾ ਨੇ ਜਾਂ ਆਪਣੇ ਪਰਿਵਾਰਾਂ ਦਾ ਹਿੱਸਾ ਨੇ ਜਾਨਵਰ। ਤੇ ਪਹਿਲੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਸਾਥ ਦਿੱਤਾ ਘੋੜੇ ਘੋੜੀਆਂ ਨੇ। ਗੁਰੂ ਮਹਾਰਾਜ ਦੇ ਸਮੇਂ ਵਿੱਚ ਜਿੰਨੇ ਨਾਲ ਸਿੰਘ ਲੜਾਈਆਂ 'ਚ, ਜਿੰਨੀਆਂ ਵੀ ਲੜਾਈਆਂ ਹੋਈਆਂ ਨੇ, ਘੋੜੇ ਵੀ ਬਰਾਬਰ ਦੇ ਹਿੱਸੇਦਾਰ ਹੀ ਰਹੇ ਨੇ। ਤੇ ਇਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਘੋੜੇ ਘੋੜੀਆਂ ਨੂੰ। ਤੇ ਵਿੱਚ ਲੋਕ ਇਹਨਾਂ ਨੂੰ ਮਾੜਾ ਚੰਗਾ ਬੋਲਦੇ ਰਹਿੰਦੇ ਨੇ ਹਨਾ ਘਰਾਂ 'ਚ, ਜਿਨ੍ਹਾਂ ਨੂੰ ਨਹੀਂ ਪਤਾ ਵੀ ਰੱਖਣਾ ਕਿਵੇਂ ਆ, ਕੀ ਗੱਲਬਾਤ ਆ। ਇੰਨੀ ਕੋਈ ਔਖੀ ਗੱਲਬਾਤ ਨਹੀਂ ਹੁੰਦੀ ਇਹਨਾਂ ਨੂੰ ਰੱਖਣ ਦੀ ਘੋੜਿਆਂ ਨੂੰ, ਤੇ ਬਹੁਤ ਸੌਖਾ ਜਿਹਾ ਕੰਮ ਆ ਇਹਨਾਂ ਦਾ ਰੱਖਣਾ, ਕੋਈ ਔਖਿਆਈ ਨਹੀਂ ਹੈਗੀ। ਤੇ ਮੈਂ ਉਮੀਦ ਕਰਦਾ ਹਰ ਇੱਕ ਘਰ ਹੌਲੀ ਹੌਲੀ ਚਾਹੁੰਦੇ ਹਾਂ ਵੀ ਹਰ ਇੱਕ ਘਰੇ ਇੱਕ ਇੱਕ ਘੋੜੀ ਜ਼ਰੂਰ ਹੋਵੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਬਾਕੀ ਜਾਣਕਾਰੀ ਆ ਜਿਹੜੀ ਆਪਾਂ ਤੁਹਾਨੂੰ ਪੋਸਟ ਵਗੈਰਾ ਜੇ ਕੋਈ ਹੋਰ ਮਿਲੀ ਤਾਂ ਆਪਾਂ ਅਪਲੋਡ ਕਰ ਦਾਂਗੇ ਵੀਡੀਓ ਵਗੈਰਾ, ਤੇ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਤਦ ਤੱਕ ਸਾਰਿਆਂ ਦਾ ਧੰਨਵਾਦ। ਅਗਲੀ ਵੀਡੀਓ ਕੋਈ ਨਾ ਕੋਈ ਆਪਾਂ ਅਪਲੋਡ ਕਰਾਂਗੇ। ਤੇ ਦੋਸਤੋ, ਜੇ ਕੋਈ ਮਿੱਤਰ ਪਿਆਰਾ ਸੇਲ ਪਰਚੇਜ ਦੀਆਂ ਸੇਲ ਪਰਚੇਜ ਕਰਨੀ ਆ ਕਿਸੇ ਨੇ ਘੋੜੀ ਜਾਂ ਘੋੜਾ, ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਆ ਜਿਹੜਾ ਦੂਜੀ ਵੀਡੀਓ ਦੇ ਵਿੱਚ ਚੱਲਦਾ ਹਰੇਕ 'ਚ। ਤੇ ਜਿਹੜਾ ਕੋਈ ਮਿੱਤਰ ਪਿਆਰਾ ਘਰੇ ਬੈਠਾ ਕਿਸੇ ਨੇ ਘੋੜੀ ਸੇਲ ਕਰਨੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਤੇ ਜਿਹਨੇ ਕਿਸੇ ਨੇ ਖਰੀਦਣੀ ਆ ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।